ਹਾਏ ਹਾਏ, ਕਰਦ ਕਿੱਥੇ ਰੱਖ ਲਈ? ਕਿਸੇ ਵੇਲੇ ਤੇ ਆਪਣੀ ਰੱਖੀ ਚੀਜ਼ ਵੀ ਨਹੀਂ ਤੇ ਲੱਭਦੀ ਵੀ ਕਿੱਧਰ ਨੂੰ ਰੱਖਤੀ ਹੈ।
ਤੂੰ ਕੀ ਕਰਨ ਡਈ?
ਕਰਦ ਲੱਭਣ ਡਈ ਮੰਮੀ।
ਮੇਰੀ ਗੱਲ ਸੁਣ, ਕਰ ਬਾਅਦ ਚ ਲੱਭੀ। ਹੁਣ ਡਾਕਟਰ ਦਾ ਪਤਾ ਕੀਤਾ ਵਾ।
ਹਾਂਜੀ।
ਸਾਬੀ ਵਾਸਤੇ ਤੈਨੂੰ ਪਤਾ ਦਵਾਈ ਲਿਆਉਣੀ ਆ।
ਹਾਂਜੀ।
ਤੇ ਉਹਨੇ ਪੈਸੇ ਬੜੇ ਮੰਗੇ ਆ, ਤੇ ਤੂੰ ਆਪਣੀ ਮੰਮੀ ਨੂੰ ਫੋਨ ਕਰ।
ਮੰਮੀ ਨੂੰ? ਕਿਹੜੀ ਗੱਲ ਮੰਮੀ ਨੂੰ ਫੋਨ ਕਰਾਂ? ਵੀ ਮੇਰੇ ਲਾਗੇ ਆ ਜਾ, ਨਹੀਂ ਸਾਬੀ ਨੂੰ ਖੜਨਾ ਕਿਤੇ?
ਇਹ ਗੱਲ ਨਹੀਂ ਆ ਵੀ ਤੇਰੇ ਲਾਗੇ ਆ ਜੇ, ਤੇਰੇ ਲਾਗੇ ਮੈਂ ਹੈਗੀ ਆ, ਚਾਚੇ ਉਹਦੇ ਨੇ ਖੜਨਾ ਉਹਨੂੰ।
ਹਾਂਜੀ।
ਮੈਂ ਇਹ ਕਹਿਣ ਆਈ ਆ ਵੀ ਆਪਣੀ ਮੰਮੀ ਨੂੰ ਫੋਨ ਕਰ।
ਦੱਸੋ ਤਾਂ ਸਹੀ, ਕਾਹਦੇ ਵਾਸਤੇ ਮੰਮੀ ਨੂੰ ਫੋਨ ਕਰਾਂ?
ਅੱਧੇ ਪੈਸੇ ਹੁਣ ਮੰਮੀ ਆਪਣੀ ਨੂੰ ਕਹਿ ਕਰ।
ਅੱਧੇ ਪੈਸੇ?
ਆਹੋ।
ਮੰਮੀ ਜੀ, ਤੁਹਾਨੂੰ ਪਤਾ ਮੇਰੀ ਮੰਮੀ ਨੇ ਅੱਧੇ ਪੈਸੇ ਕਿੱਥੋਂ ਕਰਨੇ ਆ? ਉਹਨਾਂ ਕੋਲ ਕਿਹੜਾ ਕੋਈ ਹੈਗਾ ਕਮਾਈ ਵਾਲਾ ਵੀ ਜਿਹੜਾ ਕਮਾਈ ਕਰਕੇ ਲਿਆ ਕੇ ਦੇਣ ਡਿਆ ਉਹਨਾਂ ਨੂੰ?
ਕਮਾਈ ਵਾਲਾ ਨਹੀਂ ਹੈਗਾ ਤੇ ਅੱਧਾ ਕਿੱਲਾ ਬੈ ਕਰਦੇ ਉਹਨੂੰ ਕਹਿ।
ਤੁਹਾਡਾ ਤੇ ਬਸ ਮੰਮੀ ਉਸ ਅੱਧੇ ਕਿੱਲੇ ਵਾਲੀ ਧਿਆਨ। ਜੇ ਉਹ ਮੇਰੀ ਮੰਮੀ ਬੈ ਕਰ ਦੂਗੀ ਤੇ ਖਾਊਗੀ ਕਿੱਥੋਂ? ਦੱਸੋ ਉਹਨੂੰ ਕੌਣ ਕਮਾ ਕੇ ਦੇਣ ਕੇ ਆਉਣ ਵਾਲਾ?
ਹਾਂ, ਉਹਦੇ ਖਾਣ ਜੋਗੇ ਬਥੇਰੇ ਆ ਨੇ ਦਾਣੇ, ਠੀਕ ਆ? ਅ- ਮੈਂ ਕੁਛ ਪੈਸੇ ਕੀਤੇ ਆ, ਕੁਛ ਉਹਨੂੰ ਕਹਿ ਕਰ, ਉਹਦਾ ਵੀ ਕੁਛ ਲੱਗਦਾ ਵਾ।
ਅੱਗੇ ਤਾਂ ਤੁਸੀਂ ਆਂਦੇ ਸੀ ਮੰਮੀ ਗੱਲ ਗੱਲ ਨਾ ਮੇਰੇ ਮੁੰਡੇ ਨੇ ਕਮਾਈ ਕੀਤੀ, ਮੇਰੇ ਮੁੰਡੇ ਦੀ ਕਮਾਈ। ਹੁਣ ਕੱਢ ਕੇ ਫਿਰ ਲਾਓ ਆਪਣੇ ਮੁੰਡੇ ਤੇ ਉਹਦੀ ਕਮਾਈ।
ਉਹ ਜਿਹੜੀ ਕਮਾਈ ਕੀਤੀ ਸੀ ਨਾ ਮੁੰਡੇ ਮੇਰੇ ਨੇ, ਉਹ ਕੱਢੀ ਆ। ਮੈਂ ਤੈਨੂੰ ਮੈਂ ਆਖਣ ਡਈ ਆ ਵੀ ਉਹਨੇ ਪੈਸੇ ਮੰਗੇ ਜ਼ਿਆਦੇ, ਕੁਛ ਪੈਸੇ ਵੀ ਜਿਹੜੇ ਮੁੰਡੇ ਕਮਾਈ ਕੀਤੀ ਉਹ ਕੱਢੇ ਆ।
ਮੰਮੀ, ਫਿਰ ਮੇਰੀ ਮਾਂ ਕਿੱਥੋਂ ਕਰੇ? ਉਹਨੇ ਤੇ ਨਹੀਂ ਜੇ ਦੇਣਾ ਅੱਧਾ ਕਿੱਲਾ। ਮੈਂ ਤੁਹਾਨੂੰ ਸਿੱਧੀ ਗੱਲ ਦੱਸਦੀ ਆ, ਤੁਸੀਂ ਮੈਨੂੰ ਨਹੀਂ ਇੱਥੇ ਵਸਣ ਦੇਣੇ, ਮੇਰੀ ਮਾਂ ਨੂੰ ਜਾ ਕੇ ਦਾਣੇ ਪਾਇਆ ਕਰੋਗੇ ਤੇ ਪੜੋਲੇ 'ਚ।
ਤੇ ਮੈਂ ਕਦੋਂ ਆਖਣ ਡਈ ਆਂ ਦਾਣੇ ਪਾਇਆ ਕਰਨੇ ਆ? ਕਿੱਲਾ ਹੈਗਾ, ਅੱਧਾ ਕਿੱਲੇ ਵੇਚਣਾ, ਅੱਧਾ ਕਿੱਲਾ ਤੇ ਖਾਣ ਜੋਗਾ ਵਾਧੂ ਆ।
ਡੇਢ ਕਿੱਲੇ ਵਿੱਚੋਂ ਵੀ ਮੰਮੀ ਕਿੱਲਾ ਗਹਿਣੇ ਹੀ ਆ।
ਕਿੱਲਾ ਗਹਿਣੇ? ਉਹ ਕੀ ਕੀਤਾ ਕਿੱਲਾ ਗਹਿਣੇ ਪਾ ਕੇ?
ਤੇ ਮੰਮੀ, ਹੁਣ ਤੁਹਾਨੂੰ ਕੀ ਦੱਸੀਏ ਵੀ ਕੀ ਕੀਤਾ ਤੇ ਕੀ ਨਹੀਂ।
ਹਾਏ, ਉਦੋਂ ਦਾ ਤੂੰ ਨਾਂ ਨਹੀਂ ਲਿਆ, ਅੱਜ ਤੂੰ ਕਹਿਣ ਡਈ ਆ ਵੀ ਕਿੱਲਾ ਗਹਿਣੇ ਆ।
ਮੰਮੀ ਜੀ, ਮੇਰੀ ਪੜ੍ਹਾਈ ਉਹ ਕਿੰਨੇ ਖਰਚ ਚੁੱਕਣਾ ਸੀ ਖਰਚਾ? ਮੇਰੀ ਮਾਂ ਨੇ ਹੀ ਚੁੱਕਿਆ, ਵਿਆਹ ਤੇ ਨਹੀਂ ਲਾਇਆ ਕੁਛ ਖਰਚਾ, ਬਾਕੀ ਉਹਨੂੰ ਨਹੀਂ ਕੋਈ ਚਾਹੀਦਾ ਮਗਰੋਂ।
ਹਾਏ, ਵਿਆਹ ਤੇ ਕਿੰਨਾ ਖਰਚਾ ਕੀਤਾ ਤੇ ਪੜ੍ਹਾਈ ਜੋਗੇ ਨਿਆਣੇ ਦੇ ਤੇ ਕਮ- ਪੈਸੇ ਇੰਨੇ ਕੁ ਤੇ ਨਿਕਲ ਆਉਂਦੇ ਉਹ ਘਰਾਂ ਦੇ ਵਿੱਚੋਂ।
ਜਿੱਥੇ ਕਮਾਈ ਵਾਲਾ ਹੋਵੇ ਨਾ, ਉੱਥੋਂ ਨਿਕਲ ਆਉਂਦੇ ਘਰਾਂ 'ਚੋਂ। ਮੇਰਾ ਪਿਓ ਨਹੀਂ ਹੈਗਾ ਸਿਰ ਤੇ, ਮੇਰੇ ਘਰ ਚੋਂ ਨਹੀਂ ਨਿਕਲੇ ਫਿਰ।
ਹਾਏ, ਤੇਰੇ ਪਿਓ ਨੇ ਮਾਸਾ ਵੀ ਨਹੀਂ ਕਮਾਈ ਕੀਤੀ ਵੀ ਤੇਰੇ ਜੋਗੀ ਪੜਾਉਣ ਜੋਗੀ ਵੀ ਨਹੀਂ ਕੀਤੀ?
ਤੇ ਮੰਮੀ, ਫਿਰ ਜੇ ਮੈਂ ਕਹਾਂ ਵੀ ਮੇਰੇ ਸਹੁਰੇ ਨੇ ਨਹੀਂ ਇੱਥੇ ਕਮਾਈ ਕੀਤੀ ਵੀ ਆਪਣੇ ਪੁੱਤ ਦਾ ਇਲਾਜ ਹੀ ਹੋ ਸਕੇ।
ਤੇਰੇ ਸਹੁਰੇ ਨੇ ਕਮਾਈ ਕੀਤੀ ਸੀ ਤੇ ਤੇਰੇ ਘਰ ਵਾਲੇ ਨੇ ਵੀ ਕੀਤੀ, ਤੇ ਆ ਘਰ 'ਚ ਬੈਠੀ ਆ, ਮਹਿਲ ਪਾਇਆ ਏਡਾ ਬੜਾ।
ਤੇ ਮੰਮੀ, ਆਪਾਂ ਵੀ ਆਪਣੇ ਘਰ 'ਚ ਹੀ ਬੈਠੇ ਹੀ ਇੱਥੇ।
ਐਵੇਂ ਨਹੀਂ ਐਵੇਂ ਨਹੀਂ ਏਡੇ ਵੱਡੇ ਮਹਿਲ ਪੈ ਜਾਂਦੇ। ਤੇ ਜਿੱਥੋਂ ਮਰਜ਼ੀ ਮਾਂ ਆਪਣੀ ਨੂੰ ਕਹਿ ਪੈਸੇ ਅੱਧੇ ਕਰ ਦੇ, ਸੁਣਦਾ ਨਾ?
ਬਸ ਆਣ ਕੇ ਆਰਡਰ ਹੀ ਮਾਰਨਾ ਹੁੰਦਾ ਵੀ ਗਾੜੀ ਉਹ ਪੈਸੇ ਧਰ ਕੇ ਬੈਠੀ ਆ ਆਪਣੇ ਕੋਲ, ਆਓ ਕਰ ਲਓ ਤੇ ਜੇ ਕਰ ਲਓ। ਹੁਕਮ ਦੀ ਬੱਚੀ ਆ ਨਾ ਮੈਂ ਤੇ ਆਪਣੀ ਮਾਂ ਨੂੰ ਨਾ ਕਵਾਂ ਅੱਜ ਤੇ ਨਾ ਕਵਾਂ ਕੱਲ। ਹਾਏ, ਕਰਦ ਕਿੱਥੇ ਰੱਖ ਲਈ ਮੈਂ?
ਸਾਬੀ ਪੁੱਤ, ਠੀਕ ਆ ਹੁਣ ਪੁੱਤ? ਸਾਬੀ ਪੁੱਤ, ਠੀਕ ਆ ਹੁਣ?
ਹਾਂ, ਠੀਕ ਆ।
ਚੱਲ ਤੂੰ ਵੀ ਪੁੱਤ ਕਿਆ ਠੀਕ ਆ, ਮੇਰਾ ਵੀ ਥੋੜਾ ਜਿਹਾ ਨਾ ਹੌਸਲਾ ਜਿਹਾ ਹੋ ਜਾਂਦਾ ਜਦੋਂ ਤੂੰ ਇੰਨੀ ਗੱਲ ਕਹੀ ਅੱਜ।
ਪਾਣੀ।
ਪਾਣੀ ਪੀਣਾ ਵਾ? ਮੈਂ ਲਿਆਉਣੀ ਆ ਆਪਣੇ ਪੁੱਤ ਲਈ ਪਾਣੀ। ਨਹੀਂ ਹਾਈ ਨੂੰ ਅੱਗ ਲਾਈ ਜਾਨੀ ਆ, ਤੈਨੂੰ ਨਹੀਂ ਪਤਾ ਮੁੰਡਾ ਪਾਣੀ ਮੰਗਣ ਡਿਆ? ਆਵਾਜ਼ਾਂ ਨਹੀਂ ਸੁਣਨੀਆਂ? ਕੰਨਾਂ 'ਚ ਰੂੰ ਲਿਆ ਵਾ।
ਤੇ ਤੁਸੀਂ ਲੱਗ ਗਏ ਸੀ, ਤੁਹਾਨੂੰ ਪਤਾ ਮੰਮੀ ਮੈਂ ਸਬਜ਼ੀ ਵੱਲੋਂ ਆਈ ਆ, ਤੇ ਤੁਸੀਂ ਲੈ ਜਾਓ ਪਾਣੀ ਹੁਣ।
ਪਾਣੀ ਤੇ ਮੈਂ ਲੈ ਜਾਊਂਗੀ, ਪਰ ਚਾਚੀ ਆਪਣੀ ਨੂੰ ਕੀ ਕਹਿਨੀ ਸੀ?
ਤੁਸੀਂ ਹੁਣ ਡੇ ਜੇ ਜੇ ਮੈਂ ਨਾ ਇੱਧਰ ਕੰਮ ਕਰਦੀ ਹੁੰਦੀ, ਵਿਹਲੀ ਨਹੀਂ, ਫਿਰ ਮੈਂ ਚੱਲ ਪਾਣੀ ਲੈ ਜਾਨੀ।
ਤੈਨੂੰ ਮੇਰੇ ਮੁੰਡੇ ਨਾਲ ਥੋੜਾ ਫਿਕਰ ਵਾ, ਤੈਨੂੰ ਆਪਣੇ ਢਿੱਡ ਨਾਲ ਹੀ ਆ ਵੀ ਬਣਾ ਲਾਂ ਤੇ ਖਾ ਲਾਂ ਦਵਾ ਦਵਾ।
ਤੁਸੀਂ ਸਾਰਿਆਂ ਨੇ ਖਾਣੀ, ਮੈਂ ਕਿਹੜੀ ਕੱਲੀ ਨੇ ਸਬਜ਼ੀ ਖਾਣੀ? ਨਾਲੇ ਚਾਰ ਹੱਥ ਤੇ ਮੰਮੀ ਮੇਰੇ ਹੈ ਨਹੀਂ ਆ ਵੀ ਇੱਧਰ ਵੀ ਮੈਂ ਭੱਜੀ ਫਿਰਾਂ ਤੇ ਉੱਧਰ ਵੀ ਲੈ ਜਾ।
ਸਾਰੇ ਕੌਣ ਖਾਣ ਵਾਲਾ ਰਹਿ ਗਿਆ ਵਾ? ਮੁੰਡਾ ਮੇਰਾ ਤੇ ਉਂਝ ਨਹੀਂ ਰੋਟੀ ਖਾਂਦਾ ਤੇ ਉਹਦੇ ਕਰਕੇ ਮੈਂ ਪਕਾਉਣੀ ਆ, ਕਦੀ ਕੋਚ ਬਣਾਉਣੀ, ਕਦੀ ਕੋਚ ਬਣਾਉਣੀ। ਹੁਣ ਤੇ ਮੇਰਾ ਜੀ ਵੀ ਨਹੀਂ ਕਰਦਾ ਰਸੋਈ 'ਚ ਵੜਨ ਨੂੰ, ਕੁਛ ਬਣਾਉਣ ਨੂੰ ਵੀ। ਹੁਣ ਤੇ ਤੂੰ ਆਪਣੇ ਸਵਾਦ ਲਾਉਣੀ ਆ। ਜਦੋਂ ਦੀ ਆਈ ਨਾ ਪੁੱਠਿਆਂ ਪੈਰਾਂ ਵਾਲੀ, ਸਾਡੇ ਘਰ ਦਾ ਬੇੜਾ ਗਰਕ ਕਰਕੇ ਰਾਤਾ ਤੂੰ, ਛੱਡਿਆ ਕੱਖ ਨਹੀਂ ਤੂੰ ਘਰ ਦਾ। ਅਜੇ ਪਤਾ ਨਹੀਂ ਕੀ ਕੀ ਕਰੇਂਗੀ।
ਉਹ ਪਾਣੀ।
ਲੈ ਪੁੱਤ ਪਾਣੀ, ਉੱਠ, ਲੈ ਮੇਰਾ ਪੁੱਤ ਪਾਣੀ। ਤਾਂ ਹੋ ਉੱਤੇ ਨਾ ਰੋੜ ਲਈ ਵੇ, ਉੱਤੇ ਰੋੜਦਾ ਜਾਂਦਾ ਵਾ। ਕੀ ਕਰਦਾ ਸਾਬੀ? ਮੈਂ ਪਿਆਲ ਦਿੰਨੀ ਆ, ਬਦੋ ਬਦੀ ਖਿੱਚੀ ਜਾਊਗਾ। ਬਸ ਕੀ ਹੋਣ ਡਿਆ ਹੁਣ ਸਾਬੀ?
ਹਾਂ,
ਕੀ ਹੁੰਦਾ ਤੈਨੂੰ ਹੁਣ?
ਕੋਈ ਨਹੀਂ।
ਹੁਣੇ ਮੈਨੂੰ ਆਖਣ ਡਿਆ ਹਾਂ ਠੀਕ ਵਾਂ, ਤੇ ਹੁਣ ਕਿਉਂ ਇਦਾਂ ਕਰਨ ਡਿਆ ਪਿਆ ਫੇਰ? ਕੀ ਗੱਲ ਆ ਪੁੱਤ?
ਠੀਕ ਆ।
ਤੇ ਫਿਰ ਇਦਾਂ ਕਿਉਂ ਕਰਦਾ ਵਾ? ਕੀ ਹੁੰਦਾ ਤੈਨੂੰ ਸਾਬੀ? ਚੱਲ ਪੁੱਤ ਲੰਮੇ ਪੈ ਜਾ ਮੇਰਾ ਪੁੱਤ, ਲੰਮੇ ਪੈ ਜਾ ਮੇਰਾ ਪੁੱਤ ਇੱਥੇ। ਮਹਾਰਾਜ ਮੇਰਾ ਪੁੱਤ ਛੇਤੀ ਛੇਤੀ ਠੀਕ ਕਰ ਦੇ, ਮੇਰੇ ਕੋਲ ਨਹੀਂ ਵੇਖਿਆ ਜਾਂਦਾ ਇਦਾਂ ਪਿਆ। ਮੇਰੀ ਵੀ ਉਮਰ ਰੱਬਾ ਮੇਰੇ ਪੁੱਤ ਨੂੰ ਲਾ ਦੀ। ਇਦਾਂ ਕਿਹੜੀ ਮਾਂ ਵਾ ਆਪਣਾ ਪੁੱਤ ਤੜਫਦਾ ਵੇਖ ਸਕਦੀ ਆ।
ਮੰਮੀ ਨਹੀਂ ਬੋਲਣੋਂ ਹਟਦੀ, ਮੈਂ ਆ ਦੱਸ ਪੁੱਠੇ ਪੈਰਾਂ ਵਾਲੀ। ਹੱਤੀ ਕਰਦੀ ਲੈ ਪਈ, ਇਹ ਵੀ ਬੋਲਣ ਲੱਗੀ, ਇਹਦੀ ਆਦਤ ਹੀ ਬਣ ਗਈ ਬੋਲਣ ਦੀ। ਪਰ ਇੱਕ ਗੱਲ ਆ ਵੀ ਸੋਚਣ ਵਾਲੀ ਆ, ਮੰਮੀ ਨੇ ਮੈਨੂੰ ਕਹਿ ਤੇ ਦਿੱਤਾ ਵੀ ਆਪਣੀ ਮਾਂ ਨੂੰ ਫੋਨ ਕਰ, ਉਦਾਂ ਇਹਨਾਂ ਨੂੰ ਉਹੀ ਪੈਲੀ ਕਿਉਂ ਦੇਤੀ ਆ? ਆਪਣੀ ਵੀ ਤੇ ਇਹਨਾਂ ਦੀ ਹੈਗੀ ਆ। ਉੱਧਰ ਧਿਆਨ ਨਹੀਂ ਕਰਦੇ, ਬਸ ਮੇਰੇ ਪੇਕਿਆਂ ਵੱਲ ਧਿਆਨ ਹੀ ਓ ਵੀ ਜਿਹੜੀ ਮਾਸਾ ਪੈਲੀ ਹੈਗੀ ਉੱਧਰੋਂ ਲੈ ਆਈਏ। ਪਰ ਮੈਂ ਗਲਤੀ ਤੇ ਨਹੀਂ ਕਰਨ ਡਈ ਆਪਣੀ ਮੰਮੀ ਨੂੰ ਨਾ ਫੋਨ ਕਰਕੇ? ਇੱਕ ਵਾਰੀ ਦੱਸਾਂ ਤੇ ਸਹੀ ਵੀ ਆਹ ਕੁਛ ਹੋਣ ਡਿਆ ਇੱਥੇ, ਇੱਦਾਂ ਪੈਸਿਆਂ ਦੀ ਲੋੜ ਆ। ਇਹ ਨਾ ਹੋਵੇ ਬਾਅਦ 'ਚ ਮੰਮੀ ਵੀ ਮੈਨੂੰ ਗੁੱਸੇ ਹੋਏ ਵੀ ਦੁੱਖ ਸੁੱਖ ਦਾ ਕੀ ਪਤਾ ਹੁੰਦਾ ਕਿੱਥੇ ਆਉਣਾ ਕਿੱਥੇ ਨਹੀਂ, ਤੂੰ ਇੱਕ ਵਾਰੀ ਮੈਨੂੰ ਫੋਨ ਕਰਕੇ ਤੇ ਦੱਸ ਦੀ। ਚੱਲ ਮੈਂ ਸਬਜ਼ੀ ਦਾ ਬਾਅਦ ਚ ਕਰਦੀ ਆ, ਪਹਿਲਾਂ ਮੈਂ ਮੰਮੀ ਨੂੰ ਫੋਨ ਕਰਦੀ ਆ, ਵੇਖਦੀ ਆ ਭਲਾ ਮੰਮੀ ਕੀ ਆਂਦੀ ਆ, ਨਾਲੇ ਮੰਮੀ ਨੂੰ ਦੱਸਾਂ ਤੇ ਸਹੀ। ਮੰਮੀ ਜੀ, ਦਿਓ ਫਿਰ ਫੋਨ, ਮੈਂ ਲਾ ਲਾਂ ਆਪਣੀ ਮੰਮੀ ਨੂੰ।
ਸੋਚਿਆ ਹੁਣ ਦਿਮਾਗ 'ਚ ਆ ਗਈ ਕੋਈ ਗੱਲ?
ਹਾਂਜੀ, ਮੈਂ ਕਿਹਾ ਚੱਲ ਮੈਂ ਪੁੱਛ ਲੈਣੀ ਕੀ ਕਹਿੰਦੇ ਆ।
ਤੇ ਜਦੋਂ ਮੈਂ ਕਹਿੰਦੀ ਹੁੰਨੀ ਮੇਰੇ ਕਿਹਦਾ ਅਸਰ ਕਰ ਲਿਆ ਕਰ।
ਚਲੋ ਹੁਣ ਫੜਾ ਦਿਓ ਫੋਨ, ਫਿਰ ਮੈਂ ਪੁੱਛ ਲੈਣੀ ਆ।
ਕਿ ਨਾ ਨਾ ਕਹਿਣਾ ਜ਼ਰੂਰੀ ਹੁੰਦਾ ਵਾ? ਕਹਿ ਵੀ ਦਹੀਂ ਉੱਥੇ ਹੋਰ ਗੱਲਾਂ ਨਾ ਕਰਕੇ ਆ ਜੀ ਕਿਤੇ।
ਤੁਸੀਂ ਲਾਗੇ ਆ ਜਾਓ ਜਾਂ ਫਿਰ ਮੇਰੇ।
ਮੈਂ ਲੱਗ ਆਣ ਕੇ ਕੀ ਕਰਨਾ ਵਾ? ਪੈਸਿਆਂ ਵੱਲੋਂ ਕਹਿ ਦੀ, ਇਹ ਨਾ ਨਾ ਕਹਿ ਕੇ ਤੇ ਨਾ ਨਾ ਲੈ ਕੇ ਆਵੀਂ ਮੇਰੇ ਵੱਲ। ਫੋਨ ਕਰਨਾ ਭਾਵੇਂ ਦੁੱਖ ਸੁੱਖ ਹੀ ਕਰਨਾ ਹੋਵੇ ਹੋਰ। ਫੋਨ ਲੈ ਤਾਂ ਗਈ ਆ, ਪੈਸਿਆਂ ਵੱਲੋਂ ਪੁੱਛੂਗੀ ਤੇ ਤਾਂ ਹੀ ਆ ਨਾ। ਕਿ ਤਾਂ ਮਾਂ ਨੂੰ ਕੀ ਕਹਿ ਦੇਣਾ ਕਿ ਨਾ ਕਰ ਦੇਂਗੇ, ਕਿੱਦਾਂ ਕਹਿ ਦੇਣਾ? ਮੈਂ ਕਿਹੜੇ ਉਹਨੂੰ ਪੁੱਛਣੇ ਆ, ਪਛਾਉਂਗੀ ਤੇ ਤੇਰੇ ਕੋਈ। ਕੀ ਹੁੰਦਾ ਪੁੱਤ ਤੈਨੂੰ? ਐਦਾਂ ਕਿਉਂ ਕਰੀ ਜਾਂਦਾ ਵਾ ਸਾਬੀ ਤੂੰ? ਕੀ ਹੁੰਦਾ ਵਾ?
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਕਿੱਦਾਂ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਰਾਜੀ ਬਾਜੀ ਸਭ?
ਹਾਂਜੀ ਹਾਂਜੀ, ਕੀ ਕਰਨ ਡਏ ਸੀ?
ਕੁਛ ਨੀ ਪੁੱਤ, ਮੈਂ ਕੀ ਕਰਨਾ, ਵਿਹਲੀ ਹੋ ਕੇ ਬੈਠੀ ਸੀ।
ਠੀਕ, ਰੋਟੀ ਪਾਣੀ ਖਾਧਾ ਜੀ?
ਹਾਂ, ਰੋਟੀ ਪਾਣੀ ਖਾ ਲਿਆ ਪੁੱਤ, ਤੂੰ ਸੁਣਾ ਕਿੱਦਾਂ ਘਰ ਪਰਿਵਾਰ ਠੀਕ ਠਾਕ ਸਭ?
ਹਾਂਜੀ ਠੀਕ ਹੈ ਮੰਮੀ। ਤੇ ਮੈਂ ਹਾਂਜੀ ਠੀਕ ਹੈ, ਤੇ ਮੈਂ ਤਾਂ ਤੁਹਾਡੇ ਨਾਲ ਗੱਲ ਕਰਨ ਨੂੰ ਫੋਨ ਲਾਇਆ ਸੀ ਇੱਕ।
ਹੋਰ ਕਿੱਦਾਂ? ਹਾਂ ਪੁੱਤ, ਕੀ?
ਮੈਂ ਕਿਹਾ ਤੁਹਾਨੂੰ ਪਤਾ ਹੀ ਹੈ ਨਾ ਵੀ ਸਾਬੀ ਵੱਲੋਂ ਵੀ ਉਹ ਠੀਕ ਨਹੀਂ ਆ।
ਹਾਂ, ਕਿੱਦਾਂ ਹੁਣ ਠੀਕ ਹੋਇਆ ਨੀ ਹਜੇ ਪੁੱਤ?
ਮੰਮੀ ਇਦਾਂ ਹੀ, ਹਜੇ ਇੰਨਾ ਨਹੀਂ ਫਰਕ ਪਿਆ, ਹਜੇ ਡਾਕਟਰ ਕੋਈ ਨੂੰ ਪੁੱਛਦੇ ਫਿਰਦੇ ਆ ਤੇ ਉਹਨੇ ਪੈਸੇ ਮੰਮੀ ਦੱਸਣ ਦੀ ਵੀ ਬੜੇ ਮੰਗੇ ਆ ਇਲਾਜ ਵਾਸਤੇ।
ਅੱਛਾ।
ਆਹੋ, ਕਹਿੰਦੇ ਪੈਸੇ ਜ਼ਿਆਦੇ ਲੱਗਣੇ ਆ।
ਹਾਂ।
ਤੇ ਮੈਂ ਤਾਂ ਤਾਂ ਤੁਹਾਨੂੰ ਫੋਨ ਲਾਇਆ ਸੀ ਵੀ ਥੋੜੇ ਬਹੁਤੇ ਕਰੋਗੇ ਤੁਸੀਂ ਵੀ ਕਿ ਨਹੀਂ?
ਪੁੱਤ ਨਹੀਂ, ਮੈਂ ਪੈਸੇ ਕਿੱਥੋਂ ਕਰਨੇ ਆ?
ਹੂੰ, ਇਹ ਤੇ ਮੈਨੂੰ ਵੀ ਪਤਾ ਸੀ, ਮੈਂ ਤੇ ਪਹਿਲੋਂ ਆਪ ਨਾ ਕਰਤੀ ਸੀ ਇਹਨਾਂ ਨੂੰ। ਫੇਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਮੰਮੀ ਬਾਅਦ 'ਚ ਕਿਤੇ ਕਵੇ ਨਾ ਵੀ ਮੇਰੇ ਨਾਲ ਗੱਲ ਕਿਉਂ ਨਹੀਂ ਕੀਤੀ, ਫਿਰ ਮੈਂ ਤਾਂ ਤੁਹਾਨੂੰ ਫੋਨ ਲਾ ਲਿਆ।
ਹਾਂ। ਠੀਕ ਆ ਪੁੱਤ, ਇੱਕ ਕੰਮ ਮੈਂ ਕਰੂੰਗੀ, ਪੁੱਛੂੰਗੀ, ਕਰਨ ਆਇਆ ਵਾ ਨਾ ਬਾਹਰੋਂ।
ਅੱਛਾ, ਕਰਨ ਆਇਆ ਵਾ?
ਆਹੋ।
ਹਾਂ।
ਤੇ ਉਹਨਾਂ ਨੂੰ ਪੁੱਛਦੀ ਆ ਜੇ ਤੇ ਚਾਚਾ ਚਾਚੀ ਵੱਲੋਂ ਮਿਲਦੇ ਆ ਤੇ
ਹੂੰ।
ਉਹਨਾਂ ਨੂੰ ਪੁੱਛ ਕੇ ਫਿਰ ਵਾਧਾ ਘਾਟਾ ਕਰਕੇ ਤੇ ਫੇਰ ਹੀ ਆ।
ਆਹੋ, ਮੈਨੂੰ ਪਤਾ ਸੀ, ਤਾਂ ਹੀ ਨਹੀਂ ਮੈਂ ਉਹਨਾਂ ਨੂੰ ਹਾਂ ਕਰਨ ਡਈ ਵੀ ਤੁਹਾਡੇ ਕੋਲ ਕਿੱਥੇ ਆਉਣੇ ਆ, ਕਿੱਥੋਂ ਲਿਆਉਣੇ ਤੁਸੀਂ, ਕਿੱਥੋਂ ਨਹੀਂ। ਚੱਲ ਬਾਅਦ ਚ ਆਪੇ ਫਿਰ ਉਹਨਾਂ ਨਾਲ ਵਾਧਾ ਘਾਟਾ ਕਰ ਲਿਓ।
ਆਹੋ, ਉਹ ਤੇ ਪੁੱਤ ਕੋਈ ਨੀ, ਵਾਧਾ ਘਾਟਾ ਕਰ ਲਾਂਗੇ ਹਨਾ, ਠੇਕੇ ਠੁਕੇ ਚ ਕੱਟ ਲਾਂਗੇ, ਕੋਈ ਕਰ ਲੂੰਗੀ ਗੱਲਬਾਤ।
ਹੂੰ।
ਪਰ ਇਹਨੂੰ ਕੀ ਗੱਲ ਹੋ ਗਈ? ਇਹਨੇ ਕੀ ਏਡਾ ਸਦਮਾ ਲੈ ਲਿਆ? ਇਹਨੂੰ ਕੀ ਹੋ ਗਿਆ? ਜਦੋਂ ਤੂੰ ਆਈ ਉਦੋਂ ਤੇ ਠੀਕ ਠਾਕ ਹੀ ਰਿਹਾ ਸੀ।
ਮੰਮੀ ਬਾਅਦ ਚ ਇਦਾਂ ਹੀ, ਮੈਨੂੰ ਤੇ ਆਪ ਨਹੀਂ ਕੁਝ ਪਤਾ। ਮੈਨੂੰ ਕੁਝ ਸੱਚ ਦੱਸਦੇ ਹੋਣ ਤੇ ਫੇਰ ਹੀ ਪਤਾ ਵਾ, ਪਤਾ ਹੀ ਆ ਤੁਹਾਨੂੰ।
ਹੂੰ।
ਹੂੰ।
ਕੀ ਪਤਾ ਪੁੱਤ ਇਹਨੂੰ ਕਾਹਦਾ ਦੁੱਖ ਵਾ।
ਕੀ ਪਤਾ ਮੰਮੀ।
ਕਿਹੜੇ ਕੰਮ ਲੈ ਕੇ ਬਹਿ ਗਏ ਤੇ ਕਿਹੜੇ ਨਹੀਂ ਤੇ ਹੁਣ।
ਹੂੰ, ਤੇ ਫਿਰ ਮੈਂ ਹੁਣ ਇਹਨਾਂ ਨੂੰ ਕੀ ਕਵਾਂ ਕਿ ਮੰਮੀ ਕਹਿੰਦੇ ਮੈਂ ਕਰ ਦਿੰਦੀ ਆ।
ਆਹੋ, ਥੋੜੇ ਬਹੁਤੇ ਕਰ ਦੂੰਗੀ ਪੁੱਤ, ਪੁੱਛ ਕੇ ਉਹਨਾਂ ਨੂੰ, ਸਹਿਲ ਦੀ ਮੰਮੀ ਨੂੰ, ਡੈਡੀ ਨੂੰ ਪੁੱਛ ਕੇ, ਤੈਨੂੰ ਪਤਾ ਹੀ ਹੈ ਧੀਏ, ਫਿਰ ਜੇ ਮੇਰੇ ਕੋਲ ਪੈਸੇ ਹੋਣ
ਹੂੰ।
ਫਿਰ ਮੈਂ ਆਪ ਕੱਢ ਕੇ ਤੇ ਤੈਨੂੰ ਫੜਾਦਾ ਵੀ ਲੈ ਪੁੱਤ। ਭਾਵੇਂ ਕਰਮ ਮਾੜੇ ਰਹਿੰਦੇ, ਭਾਵੇਂ ਚੰਗੇ ਰਹਿੰਦੇ, ਭਾਵੇਂ ਜਿੱਦਾਂ ਮਰਜ਼ੀ ਸੀ, ਪਰ ਹੁਣ ਤੇ ਫਿਰ ਦੁੱਖ ਤੇ ਹੁੰਦਾ ਹੀ ਆ ਨਾ, ਤੇਰਾ ਸੁਭਾਅ ਵਾ।
ਮੈਨੂੰ ਪਤਾ ਮੰਮੀ ਤੁਸੀਂ ਕਿੱਥੋਂ ਕੱਢਣੇ ਸੀ। ਹੂੰ, ਉਹ ਤੇ ਹੈ ਮੰਮੀ, ਕੀ ਕਰਨਾ ਫਿਰ।
ਹਾਂ।
ਚਲੋ ਕੋਈ ਨਹੀਂ, ਤੁਸੀਂ ਪੁੱਛਿਓ ਉਹਨਾਂ ਨੂੰ ਭਲਾ ਕੀ ਕਹਿੰਦੇ ਤੇ ਫਿਰ ਮੈਂ ਕਰੂੰਗੀ ਫੋਨ ਜਾਂ ਆਪ ਹੀ।
ਹਾਂ, ਕਿਸਮਤ ਮਾੜੀ ਧੀਏ, ਕਿਸਮਤ ਮਾੜੀ ਆ, ਕੀ ਕਰਨਾ, ਵਾਧੂ ਦੇ ਦੁੱਖ ਪੈ ਜਾਂਦੇ ਆ।
ਸਹੀ ਗੱਲ ਮੰਮੀ, ਇੱਕ ਦੁੱਖ ਮੁੱਕਦਾ ਉਦੋਂ ਨੂੰ ਦੂਜਾ ਤਿਆਰ ਹੁੰਦਾ।
ਤੈਨੂੰ ਤੈਨੂੰ ਵੀ ਨੀ ਸੁੱਖ ਮਿਲਿਆ ਨਾ, ਸੁੱਖ ਮੈਨੂੰ ਵੀ ਨੀ ਆ ਮਿਲਦਾ, ਮੈਨੂੰ ਥੋੜੀ ਟੈਨਸ਼ਨ ਹੁੰਦੀ ਆ ਜਦੋਂ ਧੀਆਂ ਹੀ ਨਾ ਆਪਣੇ ਘਰ ਸੁਖੀ ਹੋਣ ਤੇ।
ਮੰਮੀ ਆਪਾਂ ਲੱਗਦਾ ਮਾਵਾਂ ਧੀਆਂ ਨੇ,
ਅੱਗੇ ਵੀ ਮੈਂ ਕੋਈ ਸੁੱਖ ਨਹੀਂ, ਹੁਣ ਕਹਿੰਦਾ ਕਹਿੰਦਾ ਇਹਨੇ ਹੁਣ ਦੁਖੀ ਕਰ ਦਿੱਤਾ।
ਮੈਂ ਲੱਗਦਾ ਆਪਾਂ ਮਾਵਾਂ ਧੀਆਂ ਨੇ ਰੱਬ ਕੋਲੋਂ ਬਹਿ ਕੇ ਇਕੱਠਿਆਂ ਨੇ ਮਾੜੀ ਕਿਸਮਤ ਹੀ ਲਿਖਾ ਲਈ ਦੋਵਾਂ ਜਾਣੀਆਂ ਨੇ।
ਮਾੜੇ ਕਰਮ ਧੀਏ ਲਿਖਾ ਲਏ ਅਸੀਂ।
ਨਾ ਤੁਸੀਂ ਤੁਹਾਨੂੰ ਸੁੱਖ ਮਿਲਿਆ, ਨਾ ਗਾੜੀ ਮੈਨੂੰ ਮਿਲਣ ਡਿਆ।
ਸਹੀ ਗੱਲ ਵਾ ਪੁੱਤ, ਸੁੱਖ ਕਰਮਾਂ 'ਚ ਹੀ ਹੈਨੀ ਆ।
ਹੂੰ।
ਤੇ ਉਹਦਾ ਕਿੱਦਾਂ, ਮੰਮੀ ਤੇਰੀ ਠੀਕ ਰਹਿੰਦੀ ਹੁਣ?
ਚਲੋ ਕੋਈ ਨਹੀਂ। ਹਾਂ ਠੀਕ ਆ, ਹੋਊ ਮੰਮੀ ਸਾਡੇ ਪਿਛਲੇ ਜਨਮਾਂ ਦਾ ਕੋਈ ਹਿਸਾਬ ਕਿਤਾਬ।
ਹਾਂ।
ਹਾਂ ਚਲੋ ਫਿਰ ਠੀਕ ਆ ਮੰਮੀ, ਪਤਾ ਕਰਕੇ ਤੇ ਮੈਨੂੰ ਦੱਸਿਓ। ਜੇ ਨਾ ਉਹ ਹਾਂ ਕਰਨਗੇ ਤਾਂ ਕੋਈ ਨਹੀਂ, ਬਹੁਤਾ ਜ਼ੋਰ ਨਾ ਪਾਇਓ, ਜੇ ਹਾਂ ਕਰ ਦੇਣਗੇ ਤੇ ਤਾਂ ਵੀ ਫਿਰ ਠੀਕ ਆ। ਤੁਸੀਂ ਨਾ ਹੁਣ ਸੋਚਦੇ ਰਹਿਓ, ਬਹੁਤਾ ਫਿਕਰ ਨਾ ਕਰਿਓ।
ਠੀਕ ਆ ਪੁੱਤ, ਮੈਂ ਪੁੱਛੂ। ਨਹੀਂ ਨਹੀਂ, ਫਿਕਰ ਤੇ ਹੁੰਦਾ ਹੀ ਹੈ ਪੁੱਤ, ਮੈਂ ਹੁਣ ਪੁੱਛੂੰਗੀ ਜ਼ਰੂਰ ਉਹਨੂੰ, ਥੋੜੇ ਬਹੁਤੇ ਕਰ ਦਾਂਗੀ ਚੱਲ ਉਹਨੂੰ ਕਹਿ ਕਵਾ ਕੇ।
ਹਾਂਜੀ ਚਲੋ ਵੇਖ ਲਿਓ।
ਹਾਂ, ਤੇ ਤੂੰ ਵੀ ਪੁੱਤ ਧਿਆਨ ਰੱਖੀ ਫਿਰ।
ਹਾਂਜੀ ਠੀਕ ਆ ਮੰਮੀ।
ਓਕੇ ਪੁੱਤ।
ਹਾਂਜੀ।
ਹੋਰ ਕੁਛ ਨਹੀਂ ਹਾਲ। ਸਹੀ ਗੱਲ ਆਖਣ ਡਈ ਮੇਰੀ ਧੀ, ਆਂਦੀ ਆ ਕਿ ਮੰਮੀ ਅਸੀਂ ਦੋਵਾਂ ਨੇ ਇੱਕੇ ਥਾਂ ਲਿਖਾਏ ਕਰਮ ਜਾਪਦੇ ਕਿਤੇ, ਨਾ ਉਹਨੂੰ ਸੁੱਖ ਗੜੀ ਮਿਲਣ ਡਿਆ ਨਾ ਮੈਨੂੰ ਮਿਲਿਆ। ਕੀ ਏਡੇ ਪਾਪ ਕਰਦੇ ਰੱਬਾ ਤੇਰੇ ਘਰ, ਤੂੰ ਹੀ ਭੁੱਲਣ ਹਾਰਿਆਂ ਨੂੰ ਬਖਸ਼ਣ ਵਾਲਾ ਵਾਂ, ਬਖਸ਼ ਲਾ ਸਾਨੂੰ, ਹੁਣ ਹੀ ਬਖਸ਼ ਲਾ, ਹੁਣ ਹੀ ਸੁੱਖ ਦੇ ਦੇ ਕਿਤੇ। ਹੈਂ, ਪ੍ਰਾਹੁਣਾ ਠੀਕ ਹੁੰਦਾ ਤੇ ਕੁੜੀ ਨੂੰ ਵੀ ਥੋੜ੍ਹਾ ਬਹੁਤਾ ਸੁੱਖ ਹੁੰਦਾ, ਭਾਵੇਂ ਮਾੜਾ ਚੰਗਾ ਜਿੱਦਾਂ ਮਰਜ਼ੀ ਸਿਰ ਦਾ ਸਾਈਂ ਆ। ਮਹਾਰਾਜ ਉਹਨੂੰ ਤੰਦਰੁਸਤੀ ਬਖਸ਼ ਸੱਚੇ ਪਾਤਸ਼ਾਹ, ਠੀਕ ਠਾਕ ਕਰ। ਧੀ ਔਖੀ ਹੋ ਗਈ, ਸਗੋਂ ਹੀ ਔਖੀ ਹੋ ਗਈ ਅੱਗੇ ਨਾਲੋਂ ਵੀ ਜ਼ਿਆਦਾ। ਉੱਦਾਂ ਨਹੀਂ ਜੀਣ ਦਿੰਦੇ ਤੇ ਤਾਂ ਵੀ ਤੰਗ ਸੀ, ਜੇ ਹੁਣ ਥੋੜ੍ਹਾ ਬਹੁਤਾ ਚੱਲ ਕਿਤੇ ਬਾਹਰ ਅੰਦਰ ਨਿਕਲਣ ਲੱਗੀ, ਵਸਣ ਲੱਗੀ ਆ, ਤੇ ਹੁਣ ਫੇਰ ਉਹਨੂੰ ਕੁਛ ਹੋ ਗਿਆ। ਕੀ ਪਾਪ ਕਰਤੇ ਰੱਬਾ, ਕੋਈ ਸਮਝ ਨਹੀਂ ਆਉਂਦੀ। ਮਹਾਰਾਜ ਹੁਣ ਕਿੱਥੋਂ ਮੈਂ ਉਹਦੇ ਹੋਲ ਪੈਣ ਡੇ ਆ, ਕਿੱਥੋਂ ਪੈਸੇ ਪੁੱਛਾਂ, ਕੀ ਕਰਾਂ, ਕਿੱਦਾਂ ਕਿਤੇ ਮੈਂ ਵੀ ਕਿਤੇ ਹੁੰਦਾ ਮੇਰੇ ਕੋਲ ਪੈਸੇ ਤੇ ਧੀ ਦੇ ਲਿੱਕੇ ਜਾਂਦੀ ਆ। ਉਸੇ ਵੇਲੇ ਤੇ ਆਂਦੇ ਹੁੰਦੇ ਆ ਰਿਸ਼ਤੇਦਾਰ ਹੀ ਹੁੰਦੇ ਆ, ਸੱਜੀਆਂ ਬਾਹਾਂ ਖੱਬੀਆਂ ਹੁੰਦੀਆਂ। ਹੁਣ ਜਾਵਾਂ ਤੇ ਜਾ ਕੇ ਪੁੱਛੂੰਗੀ ਨਾ ਹੁਣ ਸੈਲ ਹੋਣਾ ਨੂੰ ਵੀ ਉੱਥੇ ਕਿ ਤੁਹਾਨੂੰ ਪੈਸੇ ਥੋੜ੍ਹੇ ਬਹੁਤੇ ਕਰ ਦਿਓ ਜਿੱਦਾਂ ਵੀ ਹੋ ਸਕਦਾ, ਚੱਲ ਪ੍ਰਾਹੁਣਾ ਸਾਡਾ ਠੀਕ ਠਾਕ ਹੋ ਜੇ। ਕੋਈ ਮੈਨੂੰ ਸਮਝ ਜੀ ਨਹੀਂ ਆਉਂਦੀ ਕੀ ਕਰਨਾ ਵਾ। ਚੱਲ ਮਣਾ ਸੈਲ ਘਰ ਚੱਲ, ਉੱਥੇ ਜਾ ਕੇ ਪੁੱਛ, ਹੱਥ ਤੇ ਹੱਥ ਧਰ ਕੇ ਬੈਠਿਆਂ ਤੇ ਸਰਨਾ ਹੀ ਨਹੀਂ ਆ।
ਚੱਲ ਮਾਂ ਮੇਰੀ ਵਿਚਾਰੀ ਨੇ ਵੀ ਨਾ ਨਹੀਂ ਕੀਤੀ, ਜਿੱਦਾਂ ਮਰਜ਼ੀ ਹਾਂ ਕਰ ਹੀ ਦਿੱਤੀ ਉਹਨੇ ਵੀ।
ਨਹੀਂ ਤੈਨੂੰ ਪੈਸੇ ਪੁੱਛਣ ਨੂੰ ਕਿਹਾ, ਕਿਹੜਾ ਤੈਨੂੰ ਸੁੱਖ ਨਹੀਂ ਮਿਲਣ ਡਿਆ? ਤੂੰ ਤੇ ਹੋਰ ਹੀ ਬੁਝਾਰਤਾਂ ਪਾਉਣ ਡਈ ਮਾਂ ਨੂੰ। ਦੁੱਖ ਮਿਲਣ ਕਿਹੜਾ ਡਿਆ ਵਾ? ਦੁੱਖ ਤੇ ਸਾਡੇ ਕਰਮਾਂ 'ਚ ਵਾ, ਤੇਰੇ ਕਰਮਾਂ 'ਚ ਦੁੱਖ ਨਹੀਂ ਆ। ਮੇਰਾ ਪੁੱਤ ਮੰਜੀ 'ਚ ਪਿਆ, ਦੁੱਖ ਤੇ ਮੈਨੂੰ ਆ, ਤੈਨੂੰ ਕਾਹਦਾ?
ਮੰਮੀ ਕਹਿੰਦੀ ਕੋਈ ਨਹੀਂ ਮੈਂ ਸਹਿਲ ਹੁਣਾਂ ਘਰ ਜਾਨੀ, ਪਤਾ ਕਰ ਦਿੰਨੀ ਥੋੜੇ ਬਹੁਤੇ ਜਿੰਨੇ ਵੀ ਹੋਏ। ਉਹਨਾਂ ਨੇ ਨਹੀਂ ਫਿਰ ਵੀ ਨਾ ਕੀਤੀ।
ਕਰਨਾ ਨਹੀਂ ਆ, ਕਰਨਾ ਪੈਣਾ ਵਾ। ਆਪਾਂ ਕਿਹੜਾ ਦਾਜ ਮੰਗਿਆ ਉਹਨਾਂ ਕੋ, ਚਾਹੇ ਵਿਆਹ ਤੇ ਖਰਚਾ ਕੋਈ ਕਰਾਇਆ ਵਾ।
ਮੰਮੀ ਮੈਂ ਕੀ ਤੁਹਾਨੂੰ ਕਿਹਾ ਵਾ, ਤੁਸੀਂ ਤੇ ਬਸ ਮੇਰੇ ਦੁਆਲੇ ਹੀ ਹੁੰਦੇ ਰਹਿੰਦੇ। ਸੋ ਸਗੋਂ ਮੰਮੀ ਗਏ ਤੇ ਹੈਗੇ ਪੁੱਛਣ ਵੀ ਮੈਂ ਪੁੱਛ ਕੇ ਦੱਸ ਦਿੰਨੀ ਆ।
ਤੇ ਪੁੱਛਣਾ ਨਹੀਂ ਆ ਵੀ ਕੋਈ ਸਾਨ ਕਰਨਾ ਸਾਨੂੰ।
ਤੇ ਜੇ ਫਿਰ ਮੰਮੀ ਨਾ ਕਰ ਦਿੰਦੇ ਫਿਰ ਤੁਸੀਂ ਕੀ ਕਰ ਲੈਣਾ? ਕੁਛ ਕਰ ਲੈਣਾ ਸੀ?
ਅੱਛਾ, ਨਾ ਕਰ ਦਿੰਦੀ ਮੰਮੀ, ਤੂੰ ਉੱਤੋਂ ਉੱਤੋਂ ਗਿਆ ਹੋਣਾ ਮੰਮੀ ਆਪਣੀ ਨੂੰ ਫਾਰਮੈਲਿਟੀ ਪੂਰੀ ਕਰਨ ਨੂੰ। ਜੇ ਜ਼ੋਰ ਪਾਉਂਦੀ ਹੋ ਤੇ ਆਪੇ ਮੰਮੀ ਪੈਸੇ ਦਿੰਦੀ, ਕਿੱਦਾਂ ਨਾ ਦਿੰਦੀ? ਕਿਹੜੀ
ਤੇ ਮੰਮੀ ਨੇ ਕਿਹੜੀ ਮੇਰੀ ਨੇ ਨਾ ਕੀਤੀ, ਗਈ ਤੇ ਹੈਗੀ ਪਤਾ ਕਰਨ।
ਕਿਹੜੀ ਮਾਂ ਵਾ ਜਿਹੜੀ ਧੀ ਦਾ ਦੁੱਖ ਜਰ ਲੈਂਦੀ ਆ?
ਤੇ ਤਾਂ ਹੀ ਤੇ ਮੰਮੀ ਮੇਰੀ ਵਿਚਾਰੀ ਚਲ ਗਈ ਆ। ਆ ਫੜੋ ਮੰਮੀ ਫੋਨ।
ਹਾਏ ਮੰਮੀ ਵਿਚਾਰੀ ਆ ਤੇ ਅਸੀਂ ਦੁਸ਼ਮਣ ਵਾ।
ਮੈਂ ਸਬਜ਼ੀ ਬਣਾਉਣ ਲੱਗੀ ਜੇ ਬਸ ਕਰ।
ਸਬਜ਼ੀ ਬਣਾ ਕੇ ਸਿਰ 'ਚ ਲਾ ਲਾ ਆਪਣੇ 'ਚ।
ਹੂੰ।
ਸਤਿ ਸ੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ, ਜਿੰਦਾ ਵਸਦਾ ਰਹਿ। ਮੈਂ ਤਾਂ ਪੁੱਤ ਤੁਹਾਡੇ ਘਰੇ ਚੱਲੀ ਸੀ।
ਆਓ ਚੱਲੀਏ।
ਚੱਲ ਹੁਣ ਤੂੰ ਆਈ ਗਿਆ ਤੇ ਹੁਣ ਕੀ ਜਾਣਾ ਵਾ, ਤੇ ਇੱਥੇ ਗੱਲਬਾਤ ਕਰ ਲੈਨੇ ਆ। ਆ ਜਾ, ਘਰ ਨੂੰ ਜਾਣਾ।
ਕੋਈ ਨਹੀਂ ਤਾਈ ਜੀ, ਦੱਸ ਦਿਓ ਤੁਸੀਂ।
ਦੱਸਣਾ ਕੀ ਪੁੱਤ, ਤੇਰੇ ਨਾਲ ਮੈਨੂੰ ਕੰਮ ਸੀਗਾ।
ਹਾਂਜੀ।
ਤੇ ਡੈਡੀ ਤੇਰੇ ਨੂੰ ਮੈਂ ਕਿਹਾ ਕਹਿੰਦੀ ਪੁੱਛਦੇ ਜਾ ਕੇ, ਤੇ ਭਾਜੀ ਤੇਰਾ ਠੀਕ ਨਹੀਂ ਆ ਪੁੱਤ।
ਅੱਛਾ, ਕੀ ਹੋਇਆ?
ਪਤਾ ਨਹੀਂ ਕੀ ਹੋ ਗਿਆ ਈ ਪੁੱਤ, ਉਹਨੂੰ ਕੋਈ ਸਮਝ ਜੀ ਨਹੀਂ ਆਉਂਦੀ ਤੇ ਜਿੱਦਾਂ ਅਵਲੀਆਂ ਟਵਲੀਆਂ ਜਿਹੀਆਂ ਮਾਰੀ ਜਾਂਦਾ ਵਾ। ਮੈਨੂੰ ਤੇ ਸੁੱਖ ਨੇ ਦੱਸਿਆ, ਮੈਂ ਵੀ ਨਹੀਂ ਹਜੇ ਗਈ ਪਤਾ ਲੈਣ।
ਤੇ ਤੁਸੀਂ ਦੱਸ ਹੀ ਦਿੰਦੇ, ਚੱਲ ਜਾਣਾ ਸੀ।
ਪੁੱਤ ਚੱਲ ਤੇ ਜਾਣਾ, ਮੈਨੂੰ ਵੀ ਸੁੱਖ ਨੇ ਦੱਸਿਆ ਪਹਿਲਾਂ, ਮੈਨੂੰ ਵੀ ਨਹੀਂ ਪਤਾ। ਹੁਣ ਉਹਨਾਂ ਨੂੰ ਨਾ ਪੈਸਿਆਂ ਦੀ ਉਹ ਪੁੱਤ ਲੋੜ, ਤੇ ਮੈਂ ਕਿਹਾ ਚੱਲ ਕਰਨ ਆਇਆ ਵਾ ਤੇ ਚੱਲ ਤੇਰੇ ਡੈਡੀ ਨੂੰ ਪੁੱਛਦੀ ਆ ਕਿ ਥੋੜੇ ਬਹੁਤੇ ਪੈਸੇ ਵੀਹ ਕੁ ਹਜ਼ਾਰ ਰੁਪਈਆ ਕਰ ਦੋ ਹਾਂ, ਠੇਕੇ 'ਚ ਕੱਟ ਕੁੱਟ ਲਿਓ ਪੁੱਤ, ਤਰਲੇ ਵਾਲੀ ਗੱਲ ਹੀ ਉਹ, ਮਿਹਨਤ ਵਾਲੀ।
ਤਾਈ, ਤਰਲੇ ਵਾਲੀ ਕਾਹਦੀ ਗੱਲ ਵਾ? ਤੈਨੂੰ ਪਤਾ ਔਖੇ ਸੌਖੇ ਆਪਣੇ ਖਲੋਂਦੇ ਹੁੰਦੇ ਨਾਲ।
ਇਹ ਤੇ ਪੁੱਤ ਹੈਗੀ ਗੱਲ, ਮੈਨੂੰ ਤੇ ਤੇਰੇ ਤੇ ਆਸ ਬੜੀ ਸੀ। ਮੈਂ ਕਿਹਾ ਵੀ ਚੱਲ ਤੂੰ ਆਪਣੇ ਡੈਡੀ ਨੂੰ ਕਹਿ ਕਵਾ ਕੇ ਮਨਾ ਹੀ ਲੈਣਾ ਵਾ।
ਆ ਡੈਡੀ ਨੂੰ ਤੇ ਮਨਾ ਲਾਂਗੇ, ਨਾਲੇ ਕਰਨ ਵੀ ਆਇਆ, ਉਹਨੂੰ ਵੀ ਕਵਾਂਗੇ ਮਾੜੇ ਮੋਟੇ ਪਾ ਦੂ ਵਿੱਚ ਉਹ ਵੀ।
ਆ ਮੈਂ ਚੱਲ ਪੰਜਾਹ ਨਹੀਂ ਤੇ ਵੀਹ ਤੇ ਦਈਏ, ਇੰਨੇ ਕੁ ਤੇ ਬਣਦੇ ਹੀ ਆ।
ਆ ਤਾਈ ਆਹੋ, ਦੇਣੇ ਚਾਹੀਦੇ ਆ।
ਤੇ ਨਾਲੇ ਪਤਾ ਲੈ ਕੇ ਆਵਾਂਗੇ ਪੁੱਤ ਮੁੰਡੇ ਦਾ।
ਹਾਂਜੀ, ਚੱਲੀਏ, ਡੈਡੀ ਨਾਲ ਕਰ ਲੈਂਦੇ ਗੱਲ ਹੁਣੇ ਹੀ।
ਪੁੱਤ ਹੁਣ ਤੇਰੇ ਨਾਲ ਕਰ ਹੀ ਲਈ, ਤੂੰ ਡੈਡੀ ਨੂੰ ਆਪੇ ਦੱਸ ਦੀ ਤੇ ਫਿਰ ਮੈਂ ਆਉਂਗੀ ਸ਼ਾਮਾਂ ਜੀਆਂ ਨੂੰ ਮੁੜ ਕੇ।
ਮੈਂ ਤਾਂ ਤੁਸੀਂ ਆਪ ਵੀ ਇੱਕ ਵਾਰੀ ਦੱਸ ਹੀ ਦਿੰਦੇ ਸਗੋਂ।
ਕੋਈ ਨਹੀਂ, ਮੈਂ ਫੋਨ ਤੇ ਵੀ ਗੱਲ ਕਰ ਲੂੰਗੀ ਉਹਦੇ ਨਾਲ। ਉੱਦਾਂ ਮੇਰਾ ਇਰਾਦਾ ਸੀ ਕਿ ਚੱਲ ਮੈਨੂੰ ਤੇਰੇ ਨਾਲ ਸੀ ਕਿ ਤੈਨੂੰ ਦੱਸਾਂ ਵੀ ਫਿਰ ਤੂੰ ਉਹਨੂੰ ਮਨਾ ਹੀ ਲੈਣਾ ਵਾ ਡੈਡੀ ਨੂੰ।
ਡੈਡੀ ਨੇ ਤੇ ਤਾਈ ਮੰਨ ਹੀ ਜਾਣਾ, ਡੈਡੀ ਨੇ ਕਿਹੜੀ ਨਾ ਕਰਨੀ ਆ।
ਆਹੋ ਚੱਲ ਕੋਈ ਨਹੀਂ ਪੁੱਤ, ਧੀਆਂ ਸਾਰਿਆਂ ਦੀਆਂ ਸਾਂਝੀਆਂ ਹੀ ਹੁੰਦੀਆਂ ਵਾ, ਨਾਲੇ ਚਾਚਾ ਵਾ, ਕੋਈ ਗੱਲ ਨਹੀਂ।
ਹੂੰ।
ਇੰਨਾ ਕੁ ਤੇ ਮੈਨੂੰ ਹੈਗਾ ਸੀ, ਮੈਂ ਕਿਹਾ ਚੱਲ ਕਰ ਦਿੰਦੇ ਤੇ ਚੱਲ ਜਾਂਦੇ, ਨਾਲੇ ਦੇ ਆਉਂਦੇ ਪੈਸੇ ਤੇ ਨਾਲੇ ਮਿਲ ਆਉਂਦੇ ਭੈਣ ਨੂੰ।
ਚੱਲ ਕੋਈ ਨਹੀਂ ਤਾਈ, ਮੈਂ ਕਰ ਲੈਣਾ ਗੱਲ ਜਾ ਕੇ ਡੈਡੀ ਨਾਲ ਤੇ ਨਾਲੇ ਕਰਨਾ, ਤੇ ਫਿਰ ਤੁਹਾਨੂੰ ਮੈਂ ਦੱਸ ਦਿੰਦਾ ਵਾ।
ਹੂੰ।
ਤੁਸੀਂ ਉਹ ਤਾਂ ਫੋਨ ਲਾ ਲਿਓ ਇੱਕ ਵਾਰੀ ਡੈਡੀ ਨੂੰ, ਮੈਂ ਤਾਂ ਸਗੋਂ ਕਹਿੰਦਾ ਵੀ ਨਾਲ ਹੀ ਚੱਲਦੇ।
ਨਹੀਂ ਚੱਲ ਕੋਈ ਨਹੀਂ ਪੁੱਤ, ਹੁਣ ਫਿਰ ਕੀ ਕਰਨਾ ਜਾ ਕੇ, ਹੁਣ ਗੱਲ ਤੇ ਤੇਰੇ ਨਾਲ ਕਰ ਹੀ ਲਈ, ਕੋਈ ਨਹੀਂ ਤੂੰ ਦੱਸਦੀ ਜਾ ਕੇ, ਤੇ ਨਾ ਹੋਊ ਤੇ ਮੈਂ ਆਉਂਗੀ ਫਿਰ ਫੋਨ ਤੇ ਪੁੱਛ ਲੂੰਗੀ ਕੀ ਕਹਿੰਦਾ, ਜੇ ਆਖੂਗਾ ਵੀ ਲੈ ਜਾਓ ਤੇ ਫਿਰ ਮੈਂ ਆ ਜਾਊਂਗੀ ਸ਼ਾਮਾਂ ਨੂੰ।
ਚਲੋ ਠੀਕ ਆ ਤਾਈ ਜੀ ਫਿਰ।
ਹਾਂ।
ਮੈਨੂੰ ਦੱਸਿਓ ਜਦੋਂ ਜਾਣਾ ਵਾ ਨਾ।
ਆਹੋ ਨਹੀਂ ਮੈਂ ਤੇਰੇ ਨਾਲ ਹੀ ਜਾਣਾ ਪੁੱਤ, ਮੈਂ ਇਕੱਲੀ ਨੇ ਕਿੱਦਾਂ ਜਾਣਾ ਵਾ।
ਆਹੋ, ਜਾਂ ਕਰਨ ਚੱਲ ਜੂਗਾ ਤੇ ਜਾਂ ਮੈਂ ਚੱਲ ਜੂੰਗਾ।
ਇੱਕ ਤੇ ਉਹ ਮੈਨੂੰ ਸੁਣ ਕੇ ਪ੍ਰਾਹੁਣੇ ਵੱਲੋਂ ਸੁਣ ਕੇ ਤੇ ਮੇਰਾ ਤੇ ਲੱਕ ਹੀ ਟੁੱਟ ਗਿਆ ਵੀ ਹਾਏ ਰੱਬਾ, ਮੈਂ ਤੇ ਇੰਨੇ ਦੁੱਖ ਕਿਤੇ ਵੇਖਣ ਡਈ ਪੁੱਤ। ਚੱਲ ਆਪਣੇ ਘਰ ਮਾੜੀ ਚੰਗੀ ਵਸਣ ਡਈ ਸੀ, ਹੈਂ, ਹੁਣ ਪ੍ਰਾਹੁਣਾ ਬਿਮਾਰ ਹੋ ਗਿਆ।
ਤਾਈ ਤੈਨੂੰ ਪਤਾ ਮਾੜੀ ਘੜੀ ਦਾ ਨਹੀਂ ਪਤਾ ਲੱਗਦਾ ਅੱਜ ਕੱਲ੍ਹ।
ਸਹੀ ਗੱਲ ਵਾ ਪੁੱਤ, ਇਹ ਗੱਲ ਤੇਰੀ ਨਾ ਸੋਲਾਂ ਆਨੇ ਸੱਚ ਵਾ ਵੀ ਇਹ ਦੁੱਖਾਂ ਸੁੱਖਾਂ ਦਾ ਕੋਈ ਪਤਾ ਨਹੀਂ, ਦੁੱਖ ਕਿਹੜੇ ਵੇਲੇ ਲੱਗ ਜਾਣੇ, ਕੀ ਬਣਨਾ।
ਚੱਲ ਠੀਕ ਹੈ ਤਾਈ।
ਆ ਚੰਗਾ ਪੁੱਤ, ਜਿੰਦਾ ਵਸਦਾ ਰਹਿ।
ਚੰਗਾ।
ਚੱਲ ਇੰਨਾ ਕੁ ਤੇ ਪੁੱਤ ਮਾਣ ਸੀ ਤੇਰੇ ਤੇ, ਮੈਂ ਤਦੇ ਜਿੰਦਾ ਵੀ ਨਹੀਂ ਲਾਇਆ।